ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੇਰੇ ਬੀਬੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ, ਮੈਂ ਅੱਗੇ ਵੀ ਕਰਦੀ ਹਾਂ, ਬੀਬੀਆਂ ਨੂੰ ਕਦੀ ਵੀ ਇੰਨਾ ਕ੍ਰੋਧ ਨਹੀਂ ਕਰਨਾ ਚਾਹੀਦਾ। ਬੀਬੀਆਂ ਨੂੰ ਕ੍ਰੋਧ ਨਹੀਂ ਪਾਉਂਦਾ ਹੈਗਾ ਤੇ ਪਰਿਵਾਰ ਦੇ ਵਿੱਚ ਜਿਹੜਾ ਜੋੜ ਕੇ ਰੱਖਣਾ ਹੈ ਬੀਬੀਆਂ ਦੇ ਵੱਸ ਦੀ ਗੱਲ ਆ। ਜੇ ਬੀਬੀਆਂ ਕ੍ਰੋਧ ਛੱਡ ਦੇਣ ਤੇ ਮੇਰੇ ਖਿਆਲ ਜਿਹੜੇ ਜੱਜ ਵਕੀਲ ਉਹ ਵੀ ਵਿਹਲੇ ਬਹਿ ਜਾਣ। ਤੇ ਜੋ ਕਿ ਮੈਂ ਵੱਧ ਘੱਟ ਬੋਲਿਆ ਗਿਆ ਹੋਵੇ, ਆਪਾਂ ਸਾਰੀਆਂ ਬੀਬੀਆਂ, ਸਾਨੂੰ ਕਿਸੇ ਨੂੰ ਇੰਨਾ ਕ੍ਰੋਧ ਨਹੀਂ ਕਰਨਾ ਚਾਹੀਦਾ। ਬੀਬੀਆਂ ਦਾ ਠੰਡਾ ਸੁਭਾਅ, ਜਿਹੜਾ ਮਿੱਠਾ ਸੁਭਾਅ ਹੈ, ਸਾਰੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਭ ਨੂੰ ਜੋੜ ਕੇ ਰੱਖਦਾ ਹੈ। ਆਪਾਂ ਪਰਿਵਾਰ ਵਿੱਚ ਸਭ ਨੇ ਰਲ ਮਿਲ ਕੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀ ਗੱਲ ਮਨ ਵਿੱਚ ਆਵੇ ਜੀ, ਗੁਰੂ ਜੀ ਦੀ ਗੱਲ ਮਨ ਵਿੱਚ ਆਵੇ ਜੀ, ਜੀ ਬੀਬੀਆਂ ਨੂੰ ਕਦੇ ਨਾ ਕ੍ਰੋਧ ਪਾਵੇ ਜੀ, ਜੀ ਬੀਬੀਆਂ ਨੂੰ ਕਦੇ ਨਾ ਕ੍ਰੋਧ ਪਾਵੇ ਜੀ। ਸੁਬਹ ਤੇ ਸਵੇਰੇ ਉਹਦੀ ਬਾਣੀ ਗਾਈਏ ਜੀ, ਸੁਬਹ ਤੇ ਸਵੇਰੇ ਉਹਦੀ ਬਾਣੀ ਗਾਈਏ ਜੀ, ਜੀ ਘਰ ਆਇਆਂ ਨੂੰ ਨਾ ਮੱਥੇ ਵੱਟ ਪਾਈਏ ਜੀ, ਜੀ ਘਰ ਆਇਆਂ ਨੂੰ ਨਾ ਮੱਥੇ ਵੱਟ ਪਾਈਏ ਜੀ। ਆਂਢ ਤੇ ਗਵਾਂਢ ਨਾ ਕਦੇ ਵੀ ਲੜੀਏ, ਆਂਢ ਤੇ ਗਵਾਂਢ ਨਾ ਕਦੇ ਵੀ ਲੜੀਏ, ਜੀ ਕੌੜੀ ਫਿੱਕੀ ਗੱਲ ਸਭਨਾਂ ਦੀ ਜਰੀਏ, ਜੀ ਕੌੜੀ ਫਿੱਕੀ ਗੱਲ ਸਭਨਾਂ ਦੀ ਜਰੀਏ। ਆਂਢ ਤੇ ਗਵਾਂਢ ਰੱਬ ਦੀ ਨਿਆਈ ਜੀ, ਆਂਢ ਤੇ ਗਵਾਂਢ ਰੱਬ ਦੀ ਨਿਆਈ ਜੀ, ਜੀ ਦੁੱਖ ਸੁੱਖ ਵਿੱਚ ਹੁੰਦੇ ਨੇ ਸਹਾਈ ਜੀ, ਜੀ ਦੁੱਖ ਸੁੱਖ ਵਿੱਚ ਹੁੰਦੇ ਨੇ ਸਹਾਈ ਜੀ। ਕਾਮ ਤੇ ਕ੍ਰੋਧ ਕਹਿੰਦੇ ਕਾਇਆ ਗਾਲਦਾ, ਕਾਮ ਤੇ ਕ੍ਰੋਧ ਕਹਿੰਦੇ ਕਾਇਆ ਗਾਲਦਾ, ਜਿਉਂ ਹੈ ਜੀ ਕੰਚਨ ਸੁਹਾਗਾ ਢਾਲਦਾ, ਜੀ ਜਿਉਂ ਹੈ ਜੀ ਕੰਚਨ ਸੁਹਾਗਾ ਢਾਲਦਾ। ਮਨ ਨੂੰ ਤੇ ਰੱਖਣਾ ਸੰਭਾਲ ਚਾਹੀਦਾ, ਮਨ ਨੂੰ ਤੇ ਰੱਖਣਾ ਸੰਭਾਲ ਚਾਹੀਦਾ, ਕ੍ਰੋਧ ਵਿੱਚ ਆਣ ਕੇ ਨੀ ਮਾਨ ਪਾਈਦਾ, ਕ੍ਰੋਧ ਵਿੱਚ ਆਣ ਕੇ ਨੀ ਮਾਨ ਪਾਈਦਾ। ਵੱਧ ਘੱਟ ਲਿਖਿਆ ਤੇ ਮਾਫ ਕਰਿਓ, ਵੱਧ ਘੱਟ ਲਿਖਿਆ ਤੇ ਮਾਫ ਕਰਿਓ, ਬਾਬਾ ਨੰਦ ਸਿੰਘ ਤੁਸੀਂ ਮੇਰਾ ਕਰਿਓ ਜੀ, ਬਾਬਾ ਨੰਦ ਸਿੰਘ ਤੁਸੀਂ ਮੇਰਾ ਕਰਿਓ। ਇਸ ਤਰ੍ਹਾਂ ਕਵਿਤਾ ਬਣਾਇਓ ਗੁਰੂ ਜੀ, ਮੇਰਾ ਮਨ ਗੁਰਬਾਣੀ ਨਾਲ ਲਾਇਓ ਗੁਰੂ ਜੀ, ਮੇਰਾ ਮਨ ਗੁਰਬਾਣੀ ਨਾਲ ਲਾਇਓ ਗੁਰੂ ਜੀ।
ਵਾਹਿਗੁਰੂ ਜੀ ਦੀ ਕਵਿਤਾ ਬੋਲਦੀ ਹਾਂ, ਇਹ ਤੇ ਕੋਈ ਦੋ ਚਾਰ ਅੱਖਰ ਜੋੜ ਕੇ ਮੈਂ ਇਸ ਤਰ੍ਹਾਂ ਬੋਲਦੀ ਹਾਂ। ਤੁਸੀਂ ਆਪਣਾ ਸਮਾਂ ਕੱਢ ਕੇ ਤਿੰਨ ਚਾਰ ਮਿੰਟ ਦਾ ਸੁਣ ਲੈਂਦੇ ਜੇ। ਬਾਕੀ ਤੁਹਾਡਾ ਮੇਰਾ ਸਾਰਿਆਂ ਨੇ ਗੁਰਬਾਣੀ ਨੇ ਬੇੜਾ ਬੰਨੇ ਲਾਉਣਾ, ਇਹਨਾਂ ਕਵਿਤਾ ਨੇ ਨਹੀਂ ਲਾਉਣਾ। ਚਲੋ ਮੇਰੇ ਮਨ ਦਾ ਸ਼ੌਂਕ ਹੈ, ਮੈਂ ਆਪਣਾ ਬੋਲ ਲੈਂਦੀ ਹਾਂ। ਬਾਕੀ ਸਾਰੇ ਆਪਾਂ ਗੁਰਬਾਣੀ ਨਾਲ ਜੁੜਨਾ। ਇਹ ਦੋ ਤਿੰਨ ਮਿੰਟ ਕੱਢ ਕੇ ਤੁਸੀਂ ਕਵਿਤਾ ਸੁਣ ਲੈਂਦੇ ਜੇ। ਮੈਂ ਦੁਬਾਰਾ ਦੂਹਰੀ ਵਾਰ ਕਵਿਤਾ ਪਾਈ ਏ, ਮੈਨੂੰ ਸੰਗਤ ਨੇ ਕਿਹਾ ਤੇ ਦੁਬਾਰਾ ਫਿਰ ਇਹ ਕਵਿਤਾ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।